ਪਰਮਾਤਮਾ।
ਇੱਕ ਸ਼ਬਦ ਸਰਵਣ ਕਰੀਏ, ਉਹਨਾਂ ਤੋਂ ਬਾਅਦ ਔਰ ਭਾਈ ਸਾਹਿਬ ਭਾਈ ਰਮਨਜੋਤ ਸਿੰਘ ਜੀ ਤੇ ਜਥੇਦਾਰ ਬਾਬਾ ਗੁਰਦੇਵ ਸਿੰਘ ਜੀ ਮੁਖੀ।
ਸਭ ਜਗ ਉਪਜਿਆ ਕੌਣ ਭਲੇ ਕੋ ਮੰਦੇ, ਖੱਤਰੀ ਬ੍ਰਾਹਮਣ ਸੂਦ ਵੈਸ ਅਬਦੇ। ਗੁਰੂ ਅੰਦਰ ਸੁਸ਼ੋਭਿਤ ਗੁਰੂ ਪਿਆਰੇ ਖਾਲਸਾ ਸਾਧ ਸੰਗਤ ਜੀ, ਨਿਮਰਤਾ।
ਤੇ ਮੈਨੂੰ ਲੱਗਦਾ ਇੰਨਾ ਕੁ ਸਮਾਂ ਮੇਰੇ ਕੋਲ ਹੋਏਗਾ। ਸੰਗ ਸਿੱਖ ਉਧਰੈ। ਵੀ ਕੌਣ ਗੁਰੂ ਆ? ਡੈਫੀਨੇਸ਼ਨ ਕੀ ਹੈ? ਪਰਿਭਾਸ਼ਾ ਕੀ ਗੁਰੂ ਦੀ? ਅੱਜ ਨਾ ਗੁਰੂਆਂ ਦੀ ਬੜੀ ਭਰਮਾਰ ਹੈ। ਇਹ ਵਡਿਆਈ ਉਹਨਾਂ ਨੂੰ ਪ੍ਰਾਪਤ ਹੋਈ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਮੈਂ ਧੰਨਵਾਦ ਕਰਦਾ ਪ੍ਰੈਸ ਵਾਲਿਆਂ ਦਾ, ਫਤਿਹ ਨਿਊਜ਼ ਚੈਨਲ ਦਾ, ਕਿ ਸਾਡੀ ਇਹਨੀ ਕਵਰੇਜ ਕੀਤੀ। ਤੇ ਉਸ ਤੋਂ ਬਾਅਦ ਇਹ ਸਾਡਾ ਉਪਰਾਲਾ ਬੜੇ ਚਿਰ ਤੋਂ ਸਾਡੇ ਦਿਮਾਗ ਸੀਗੇ, ਅਸੀਂ ਇਹ Kirtandarbar ਕਰਾਉਣਾ ਆ ਪਿੰਡ ਆਪਣੇ, ਤੇ ਮਹਾਰਾਜ ਨੇ ਸਫਲਤਾ ਬਖਸ਼ੀ ਆ। ਤੇ ਮੇਰੇ ਜੇ ਵੀ ਸੱਜਣ ਮਿੱਤਰ ਡਾਇਮੰਡ ਕਲੱਬ ਆਫ ਕੈਲੀਫੋਰਨੀਆ ਦੇ ਨਾਲ ਰਲ ਕੇ ਤੇ ਪਿੰਡ ਦੇ ਮੇਰੇ ਭਰਾਵਾਂ ਨੇ, ਸਾਧ ਸੰਗਤ ਜੱਲੋਵਾਲ ਖਨੂਰ ਦੀ ਸੰਗਤ ਨੇ ਮਿਲ ਕੇ ਇਸ ਉਪਰਾਲੇ ਨੂੰ ਉਲੀਕਿਆ ਸੀ। ਇਹ ਸੰਪੰਨ ਹੋਇਆ ਤੇ ਬਹੁਤ ਸੰਗਤ ਦਾ ਹੁੰਗਾਰਾ ਮਿਲਿਆ ਸਾਨੂੰ। ਇਹਦੇ ਵਿੱਚ ਬਹੁਤ ਪ੍ਰਸਿੱਧ ਕੀਰਤਨੀ ਜਥੇ ਸ਼ਾਮਲ ਹੋਏ ਸੀਗੇ ਜੀ। ਉਹਦੇ ਵਿੱਚ ਭਾਈ ਲਖਵਿੰਦਰ ਸਿੰਘ ਜੀ ਹਜ਼ੂਰੀ ਜਥਾ, ਭਾਈ ਦਵਿੰਦਰ ਸਿੰਘ ਜੀ ਸੋਢੀ, ਭਾਈ ਕੁਲਦੀਪ ਸਿੰਘ ਜੀ ਹਜ਼ੂਰੀ ਸਦਾ ਜਥਾ ਗੋਲਡਨ ਟੈਂਪਲ ਅੰਮ੍ਰਿਤਸਰ, ਤੇ ਉਸ ਤੋਂ ਬਾਅਦ ਭਾਈ ਸਤਨਾਮ ਸਿੰਘ ਜੀ ਕਥਾਵਾਚਕ ਪਟਨਾ ਸਾਹਿਬ ਵਾਲੇ, ਤੇ ਉਸ ਤੋਂ ਬਾਅਦ ਸਾਡੇ ਪਦਮ ਸ਼੍ਰੀ ਭਾਈ ਹਰਜਿੰਦਰ ਸਿੰਘ ਜੀ ਸ਼੍ਰੀ ਨਗਰ ਵਾਲਿਆਂ ਨੇ ਕੀਰਤਨ ਕਰਵਾ ਕੇ ਸੰਗਤਾਂ ਨੂੰ ਨਿਹਾਲ ਕੀਤਾ ਜੀ ਕੱਲ੍ਹ। ਤੇ ਬਹੁਤ ਸ਼ਾਂਤਮਈ, ਬਹੁਤ ਸ਼ਾਂਤਮਈ ਇਹ ਸਮਾਗਮ ਹੋਇਆ ਜੀ। ਤੇ ਕੋਈ ਵੀ ਇਹ 'ਚ ਕੋਈ ਮਤਲਬ ਸਾਰਿਆਂ ਨੇ ਰਲ ਮਿਲ ਕੇ ਸੇਵਾ ਇਸ ਦੀ ਕੀਤੀ। ਤੇ ਅਸੀਂ ਇਸ ਤੋਂ ਬਾਅਦ ਸਾਡਾ ਇਹ ਆ ਵੀ ਸਾਡੇ ਪਿੰਡ ਵਿੱਚ ਅਸੀਂ ਐਂਬੂਲੈਂਸ ਦਾ ਅਨਾਉਂਸ ਕੀਤਾ ਸੀ ਕੱਲ੍ਹ, ਉਹ ਐਂਬੂਲੈਂਸ ਕਰਾਂਗੇ ਜੀ। ਉਹਦੇ ਬਾਰੇ ਸਾਰੇ ਭਰਾ ਰਲ ਕੇ, ਪਿੰਡ ਨਗਰ ਰਲ ਕੇ। ਉਸ ਤੋਂ ਬਾਅਦ ਫਿਰ ਅਗਲੇ ਸਾਲ ਅਸੀਂ, ਮੇਰੀ ਕੱਲ੍ਹ ਸਾਡੇ ਚੇਅਰਮੈਨ ਸਾਹਿਬ ਸੰਤ ਬਾਬਾ ਅਨੂਪ ਸਿੰਘ ਜੀ ਊਨੇ ਵਾਲੇ ਆ ਜੀ, ਉਹਨਾਂ ਦੀ ਸੇਧ ਗਾਈਡੈਂਸ 'ਚ ਸਾਰਾ ਕੁਝ ਹੋਇਆ ਸੀਗਾ ਇਹ। ਤੇ ਉਹਨਾਂ ਨਾਲ ਸਲਾਹ ਅਸੀਂ ਕਰਕੇ ਨਾ ਅਗਲੇ ਸਾਲ ਦੀਆਂ ਡੇਟਾਂ ਛੇਤੀ ਅਨਾਉਂਸ ਕਰ ਦੇਣੀਆਂ Kirtandarbar ਸਾਹਿਬ ਦੀਆਂ। ਤੇ ਬਾਕੀ ਸਾਨੂੰ ਸਾਰਿਆਂ ਦਾ ਸਾਥ ਬਹੁਤ ਮਿਲਿਆ। ਸਾਨੂੰ ਅਗਲੇ ਸਾਲ ਫਿਰ ਇਦਾਂ ਹੀ ਸਾਥ ਚਾਹੀਦਾ ਆ। ਅਸੀਂ ਹੋਰ ਸਕਸੈਸ ਕਰੀਏ, ਹੋਰ ਸੰਗਤ ਲਈਏ, ਸਾਰੇ ਇਸ Kirtandarbar ਤੋਂ ਲਾਭ ਉਠਾਉਣ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਅਸੀਂ ਪਿੰਡ ਖਨੂਰ ਜੱਲੋਵਾਲ ਇਲਾਕਾ ਨਿਵਾਸੀਆਂ ਵੱਲੋਂ ਡਾਇਮੰਡ ਕਲੱਬ ਕੈਲੀਫੋਰਨੀਆ, ਜਿਨ੍ਹਾਂ ਦਾ ਵਿਸ਼ੇਸ਼ ਤੌਰ ਤੇ ਬਲਕਾਰ ਸਿੰਘ ਜੀ, ਉਹਨਾਂ ਦੇ ਬ੍ਰਦਰ ਸਰਦਾਰ ਦਿਲਦਾਰ ਸਿੰਘ ਜੀ, ਜਿਨ੍ਹਾਂ ਵੱਲੋਂ ਇਹ ਉਪਰਾਲਾ ਕੀਤਾ ਗਿਆ। ਪਹਿਲਾ ਇੰਟਰਨੈਸ਼ਨਲ Kirtandarbar ਪਿੰਡ ਵਿੱਚ ਕਰਾਇਆ ਗਿਆ। ਅਸੀਂ ਇਲਾਕਾ ਨਿਵਾਸੀ ਇਹਨਾਂ ਦੇ ਬਹੁਤ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਕਿ ਐਡਾ ਵੱਡਾ ਯੋਗਦਾਨ ਪਾਇਆ ਔਰ ਜੋ ਇਹਨੇ ਅਗਲੇ ਸਾਲ ਤੋਂ ਵਿਸ਼ੇਸ਼ ਯੋਗਦਾਨ ਪਾ ਰਹੇ ਆ ਐਂਬੂਲੈਂਸ ਦਾ, ਜਿਹੜੀ ਕਿ ਬਹੁਤ ਜ਼ਿਆਦਾ ਲੋੜ ਸੀ ਇਲਾਕਾ ਨਿਵਾਸੀਆਂ ਨੂੰ ਔਰ ਉਹਦੀ ਕਮੀ ਮਹਿਸੂਸ ਹੁੰਦੀ ਸੀ, ਉਹ ਪੂਰੀ ਕਰਨ ਜਾ ਰਹੇ ਆ। ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਹਾਂ ਔਰ ਆਸ ਕਰਦੇ ਹਾਂ ਕਿ ਜੋ ਵੀ ਪਿੰਡ ਦੇ ਵਿੱਚ ਲੋੜ ਹੁੰਦੀ ਆ, ਉਹ ਸਾਡੀ ਹਮੇਸ਼ਾ ਪੂਰੀ ਕਰਦੇ ਆ। ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।